ਦੂਜਾ ਹੈ ਭਾਵੇਂ ਡੇਰਾ ਬਾਬਾ ਨਾਨਕ ਹੈ। ਡੇਰਾ ਬਾਬਾ ਨਾਨਕ ਵਾਲਿਆਂ ਤੇ ਹਊਆ ਦਿੱਤਾ ਕੱਢ। ਵੇਖਿਆ ਕਿ ਨਹੀਂ? ਦੇਖੀ ਉੱਥੇ ਜਦੋਂ ਗਦਰ ਫਿਲਮ ਚੱਲਦੀ ਸੀ ਨਾ, ਏਦਾਂ ਵੀਡੀਓ ਚੱਲਣ ਡਈ। ਗਦਰ ਫਿਲਮ ਵੇਖੀ ਗਏ? ਜਿਹਨੇ ਜਿਹਨੇ ਗਦਰ ਫਿਲਮ ਲਈ ਉਹ ਬਾਂਹ ਖੜੀ ਕਰੋਗਾ ਜੇ ਪੁਰਾਣੇ ਆ ਦੇਖ ਲਓ ਤੁਸੀਂ ਉਹੀ ਗਦਰ ਫਿਲਮ ਹੁਣ ਫੇਸਬੁੱਕ ਤੇ ਜਾ ਕੇ ਦੇਖ ਲਓ, ਗਦਰ ਫਿਲਮ ਕਿੰਨੀ ਚੱਲਣ ਡਈ। ਗੱਲ ਕੀ ਆ, ਅਸੀਂ ਹੈਗੇ ਆ ਇਲੈਕਸ਼ਨਾਂ ਪਹਿਲਾਂ ਵੀ ਸਾਰੇ ਪਿੰਡਾਂ ਸਰਪੰਚੀ ਦੀਆਂ ਵੀ ਇਲੈਕਸ਼ਨਾਂ ਹੋਈਆਂ, ਮਿਊਨਿਸਪਲ ਕਮੇਟੀ ਦੀਆਂ ਵੀ ਹੋਈਆਂ। ਮੈਂ ਕਿਹਾ ਸਾਰੇ ਤਾਂ ਹੁਣ ਵੀ ਭਰ ਲਏ ਤੇ ਕੀ ਫਰਕ ਪੈਣਾ? ਪਰ ਜਿਹੜੀ ਉਹਨਾਂ ਨੂੰ ਆਦਤਾਂ ਪਈਆਂ ਨਾ ਕਾਂਗਰਸ ਵਾਲਿਆਂ ਨੂੰ ਬਦਮਾਸ਼ੀ ਕਰਨ ਦੀ, ਤਾਂ ਮੈਂ ਕਿਹਾ ਹੁਣ ਤੁਹਾਡੀ ਬਦਮਾਸ਼ੀ ਬਹੁਤਾ ਚਿਰ ਨਹੀਂ ਚੱਲਣੀ। ਜਿਹੜੀ ਤੁਸੀਂ ਚਲਾਉਣੀ ਚਲਾ ਲਈ ਹੈ, ਹੁਣ ਨਹੀਂ ਚੱਲਣੀ ਹੈ ਬਦਮਾਸ਼ੀ ਤੁਹਾਡੀ। ਇੱਕ ਮੈਂ ਤੁਹਾਡੇ ਗੱਲ ਧਿਆਨ 'ਚ ਲਿਆ ਕੇ ਦੱਸਣੇ ਚਾਹੁੰਦਾ ਤੁਹਾਨੂੰ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਉਹਦੇ ਚੇਅਰਮੈਨ ਆਮ ਆਦਮੀ ਪਾਰਟੀ ਦਾ ਬਣਨਾ ਹੈ। ਕਿਉਂ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਤਾਉਣੇ ਆ। ਹਰ ਇੱਕ ਕੈਂਡੀਡੇਟ ਜਿੱਤ ਕੇ ਜਾਊਗਾ। ਤੁਸੀਂ ਵੋਟਾਂ ਪਾਉਣੀਆਂ, ਤੁਸੀਂ ਉਮੀਦਵਾਰ ਜਿਤਾਉਣਾ ਹੈ, ਤਾਂ ਤੁਹਾਡਾ ਉਮੀਦਵਾਰ ਜਿੱਤਿਆ ਹੋਇਆ ਜਾਣਾ, ਤਾਂ ਤੁਹਾਡਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਤੇ ਕਬਜ਼ਾ ਹੋਣਾ। 50 ਸਾਲਾਂ ਬਾਅਦ ਡੇਰਾ ਬਾਬਾ ਨਾਨਕ 'ਚ ਮਿਊਨਿਸਪਲ ਕਮੇਟੀ ਦਾ ਝੰਡਾ ਚੜ੍ਹਿਆ ਆਮ ਆਦਮੀ ਪਾਰਟੀ ਦਾ, ਤਾਂ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਉੱਥੇ ਇਲੈਕਸ਼ਨਾਂ ਨਾਲ ਜਿੱਤੇ ਆ। ਸਿਰਫ ਤੁਸੀਂ ਇੱਕ ਕੰਮ ਜ਼ਰੂਰ ਕਰਨਾ ਕਿ ਜਿਹੜੇ ਇਹਨਾਂ ਦੀਆਂ ਗਿੱਦੜ ਭਭਕੀਆਂ ਮਾਰਦੇ ਨੇ, ਉਹਨਾਂ ਦਾ ਪਰਵਾਹ ਨਹੀਂ ਕਰਨੀ। ਤਾਂ ਜਿੱਥੇ ਮੇਰੀ ਜ਼ਰੂਰਤ ਪਏਗੀ ਸੇਖਵਾਂ ਸਾਹਿਬ, ਮੈਂ ਹੁਣ ਵਿਹਲਾ ਹੀ ਆ, ਮੈਂ ਹੁਣ ਹੱਲੇ ਤੇ ਹੀ ਆ, ਜਦੋਂ ਮਰਜ਼ੀ ਹੱਲੇ ਤੇ ਸੱਦ ਲਿਓ। ਹੱਲੇ ਦਾ ਪਤਾ ਨਾ ਸਾਰਿਆਂ ਨੂੰ, ਮੈਂ ਹੱਲੇ ਵਾਲਾ ਵਾਂ ਹੁਣ। ਆ ਮੈਂ ਦੇਖ ਲਓ, ਹੁਣ ਮੈਂ ਲੰਘਣ ਡਿਆ ਲਾਗੋਂ ਦੀ, ਤਾਂ ਮੈਂ ਵੇਖਿਆ ਆਪਣੇ ਭੈਣ ਭਰਾ ਖੜੇ, ਮੈਂ ਕਿਹਾ ਮੁੰਡੇ ਨੂੰ ਮੈਂ ਮਾਰੋ ਬ੍ਰੇਕ, ਆਪਣੇ ਸਾਥੀ ਖੜੇ ਨੇ। ਤੁਹਾਡੀ ਡਿਊਟੀ ਬਣਦੀ ਹੈ ਇਕੱਲੇ ਇਕੱਲੇ ਦੀ, ਕਿ ਤੁਸੀਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਹ ਗੱਲ ਜ਼ਰੂਰ ਕਹਿਣੀ ਹੈ ਕਿ ਕੰਮ ਦੇਖੋ, ਪਿਛਲੇ 4 ਸਾਲ ਤੋਂ ਅਸੀਂ ਆਮ ਆਦਮੀ ਪਾਰਟੀ ਨੇ ਸਾਡੇ ਲਈ ਕੰਮ ਕਿਹੜੇ ਕੀਤੇ ਨੇ, ਕੰਮਾਂ ਤੇ ਵੋਟਾਂ ਪਾਉਣੀਆਂ। ਤਾਂ ਜੇ ਕੋਈ ਬਦਮਾਸ਼ੀ ਬਦਮੂਸ਼ੀ ਕਰਨ ਲੱਗਾ ਤਾਂ ਫਿਰ ਉਹਨੂੰ ਹਰ ਤਰੀਕੇ ਨਾਲ ਜਿਹੜਾ ਉਹਦਾ ਜਵਾਬ ਉਸੇ ਢੰਗ ਨਾਲ ਦਿੱਤਾ ਜਾਊਗਾ ਜਿਹੜੇ ਢੰਗ ਨਾਲ ਉਹ ਚਾਹੁੰਦਾ ਹੋਏਗਾ। ਇਹ ਉਹ ਮਤ ਸੋਚਣ ਕਿ ਆਮ ਪਾਰਟੀ ਵਾਲੇ ਏਡੇ ਭਲੇ ਮਾਨਸ ਨੇ, ਭਲੇ ਮਾਨਸ ਅਸੀਂ ਏਡੇ ਹੈ ਨਹੀਂ। ਅਸੀਂ ਹਰ ਤਰੀਕਾ ਜਾਣਦੇ ਹਾਂ, ਪਰ ਅਸੀਂ ਪਹਿਲ ਅਮਨ ਸ਼ਾਂਤੀ ਨੂੰ ਦਿੰਦੇ ਹਾਂ ਕਿ ਅਮਨ ਸ਼ਾਂਤੀ ਨਾਲ ਕੰਮ ਕਰਨਾ ਚਾਹੀਦਾ। ਪਰ ਇਹਨਾਂ ਦੇ ਮਨ 'ਚ ਇੱਕ ਭੁਲੇਖਾ ਸੀਗਾ, ਉਹ ਡੇਰਾ ਬਾਬਾ ਨਾਨਕ 'ਚ ਤੇ ਗਿਆ ਹੋਰ ਦੂਰ, ਤਾਂ ਜੇ ਹੋਰ ਕਿਸੇ ਹਲਕੇ 'ਚ ਵੀ ਇਹਨਾਂ ਕਰਨ ਦੀ ਕੋਸ਼ਿਸ਼ ਕੀਤੀ, ਉੱਥੋਂ ਵੀ ਦੂਰ ਕਰਾਂਗੇ, ਕਿਉਂ ਨਹੀਂ ਕਰਾਂਗੇ ਦੂਰ ਇਹਨਾਂ ਦਾ ਭੁਲੇਖਾ। ਇਸ ਕਰਕੇ ਭਰਾਓ ਤਗੜੇ ਹੋ ਜਾਓ। ਸਰਪੰਚ ਸਾਹਿਬ ਅੱਗੇ ਵੀ ਬੜੇ ਵਧੀਆ ਬੰਦੇ ਨੇ, ਤਾਂ ਤੂੰ ਵੀ ਉੱਥੇ, ਮੈਂ ਤਾਂ ਵੇਲਾ ਕੁਦਰਤ ਨੇ ਆਹ ਸਬੱਬ ਬਣਾਇਆ, ਬਣਾਇਆ ਕੁਦਰਤ, ਹੁਣ ਵੀ ਕੁਦਰਤ ਨੇ ਬਣਾਇਆ। ਤਾਂ ਇਸ ਤੋਂ ਇੱਕ ਅੰਦਾਜ਼ਾ ਲਾ ਲਾ ਕਿਰਪਾ ਕਰ ਦੇਣੀ ਆ ਔਰ ਤੇਰੀ ਜਿੱਤ 100% ਹੋਣੀ ਆ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਕੇ ਚੱਲਿਆ।